ਨਹੀਂ ਕੱਟੀ ਜਾਂਦੀ ਮੂਹਰੋਂ ਤੋਂ।
ਹੂੰ। ਮਨੂ ਇਹ ਕੋ ਇਕੱਠੇ ਕਰੀ ਨਾ ਯਾਰ?
ਇਹ ਬਾਈ ਜਾਨਵਰਾਂ ਦੇ ਪੈਰਾਂ 'ਚ ਪੈਂਦੇ ਨੇਗੇ, ਉਹ ਤਾਂ ਕਰਕੇ ਮੈਂ ਇਕੱਠੇ ਕਰੀ ਜਾਂਦਾ ਗਾ।
ਹਾਂ।
ਫਿਰ ਜਾਨਵਰਾਂ ਦਾ ਕੋਈ ਕਿਸੇ ਦਾ ਪੈਰ ਚੜ ਗਿਆ, ਪੈਰ 'ਚ ਸੱਟ ਲੱਗ ਜਾਂਦੀ ਆ, ਜਾਂ ਫਿਰ ਜਦੋਂ ਆਪਦੇ ਸ਼ਾਮ ਨੂੰ ਆਲਣਿਆਂ 'ਚ ਜਾਂਦੇ ਆਗੇ, ਉਦੋਂ ਆਪਦੇ ਬੱਚਿਆਂ ਕੋਲੇ ਬਹਿੰਦੇ ਆ ਜਾਨਵਰ।
ਅੱਛਾ। ਹੂੰ।
ਹੁਣ ਐ ਛੇਤੀ ਦੀ ਕੱਢ ਤਾਂ ਸਕਦਾ ਨਹੀਂ, ਪੈਰ ਚ ਉਲਝ ਜਾਂਦੇ ਆ ਉਹ, ਫਿਰ ਬੱਚਿਆਂ ਦੇ ਕਈ ਵਾਰ ਗਲ ਗੁਲ 'ਚ ਵੀ ਪੈ ਜਾਂਦੇ ਆਗੇ।
ਹੂੰ। ਅੱਛਾ।
ਉਹ ਤਾਂ ਕਰਕੇ ਮੈਂ ਇਕੱਠੇ ਕਰਦਾ, ਹੁਣ ਇਕੱਠੇ ਕਰਕੇ ਇਹਨਾਂ ਨੂੰ ਅੱਗ ਲਾ ਦੂੰਗਾ ਬਾਈ।
ਫਿਰ ਤਾਂ ਬਹੁਤ ਵਧੀਆ ਗੱਲ ਹੈ ਯਾਰ, ਹਨਾ?
ਹੋਰ
ਹਾਂ ਬਾਈ ਯਾਰ, ਇਹ ਗੱਲ ਤੇਰੀ ਲੱਖ ਰੁਪਏ ਦੀ ਗੱਲ ਆ ਬਾਈ ਯਾਰ, ਹਨਾ?
ਹਾਂ ਬਾਈ, ਹੋਰ ਐਂ ਆ, ਲੋਕ ਸਿੱਟ ਦਿੰਦੇ ਆ ਬਾਹਲੇ। ਹੁਣ ਆਪਾਂ ਵੀ ਖੇਤਾਂ 'ਚ ਨੰਗੇ ਪੈਰ ਤੁਰੇ ਫਿਰਦੇ ਰਹਿੰਦੇ ਆ, ਕਈ ਵਾਰ ਐ ਤੁਰੇ ਜਾਂਦੇ ਨੇ, ਇੱਥੇ ਦੱਬਿਆ ਪਿਆ, ਗੂਠੇ ਚੜ ਗਿਆ, ਪੈਰ ਨੂੰ ਪਾੜ ਦੂ ਇਹ, ਕਿਉਂ ਟੁੱਟ ਟੁੱਟਣ ਵਾਲਾ ਧਾਗਾ ਨਹੀਂ ਇਹ।
ਹਾਂ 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 ਹਾਂ। ਇਹ ਤਾਂ ਗੱਲ ਹੈਗੀ ਆ, ਸਹੀ ਗੱਲ ਆ।
ਹਾਂ
ਬੋਰੀ ਆਪਾਂ ਦੇੜ ਕੇ ਮੰਨ ਕੇ ਚੱਲ ਵੀ ਇਹ ਧਾਗੇ ਸਿੱਟੇ ਨਾ ਕਰੀਏ।
ਹਾਂ, ਸਿੱਟੇ ਨਾ ਬਾਈ, ਨਾਲ ਦੀ ਨਾਲ ਇਕੱਠੇ ਕਰਕੇ ਅੱਗ ਲਾ ਦੇ, ਦੋ ਮਿੰਟਾਂ ਦਾ ਕੰਮ ਆ ਬਾਈ।
ਹਾਂ, ਠੀਕ ਹੈ, ਠੀਕ ਹੈ।
ਜਿੱਥੇ ਆਪਾਂ ਇੰਨਾ ਟਾਈਮ ਢੇੜਨ ਤੇ ਲਾਤਾ, ਇਕੱਠੇ ਕਰਨ ਤੇ ਦੋ ਮਿੰਟ ਲੱਗਦੇ ਆ, ਹਨਾ?
ਹਾਂ ਹਾਂ, ਠੀਕ ਹੈ।
ਬਾਕੀ ਕੋਲੇ ਸਿੱਟੀ ਜਾਇਆ ਕਰੋ, ਨਾਲ ਦੀ ਨਾਲ ਇਕੱਠੇ ਕਰ ਦਿਆ ਕਰੋ।
ਸਹੀ ਗੱਲ ਹੈ, ਸਹੀ ਗੱਲ ਆ ਬਾਈ ਯਾਰ।
ਹਾਂ
ਹਾਂ, ਗੱਲ ਵੀਰ ਦੀ ਬਾਈ ਬਿਲਕੁਲ ਸਹੀ ਹੈ ਹਨਾ। ਤੇ ਹੁਣ ਮੰਨ ਕੇ ਚੱਲੋ ਵੀ ਇਹ ਜਦੋਂ ਆਪਾਂ ਦੇੜ ਕੇ ਬੋਰੀ ਸਿੱਟ ਦਿੰਨੇ ਆ, ਉਹ ਪੈਰਾਂ ਦੇ ਵਿੱਚ ਪੈਂਦੇ ਜਾਨਵਰਾਂ ਦੇ, ਉਹ ਉਲਝ ਕੇ ਕੁਛ ਤਾਂ ਉੱਥੇ ਹੀ ਮਰ ਜਾਂਦੇ, ਕੁਛ ਤੇਰੇ ਵਾਲੀ ਗੱਲ ਜਦੋਂ ਆਲਣੇ 'ਚ ਵੀ ਲੈ ਜਾਂਦੇ ਆ, ਜਿਹੜੇ ਗਲਾਂ 'ਚ ਪੈ ਜਾਂਦੇ ਆ ਹਨਾ।
ਹਾਂ ਹਾਂ, ਗਲਾਂ 'ਚ ਪੈ ਜਾਂਦੇ ਆ।
ਤੇ ਵੀ ਮੰਨ ਕੇ ਚੱਲ ਪੈਰਾਂ ਦੇ ਵਿੱਚ ਉਲਝ ਕੇ ਜਾਨਵਰ ਮਰਦੇ ਨੇ ਬਹੁਤ।
ਹੁਣ ਆਪਾਂ ਇਹਨਾਂ ਨੂੰ ਅੱਗ ਲਾ ਦਾਂਗੇ ਬਾਈ ਸਾਰਿਆਂ ਨੂੰ।
ਅੱਛਾ, ਅੱਗ ਲਾਏਗਾ ਵੀ ਅੱਗ ਮੰਨ ਕੇ ਚੱਲ ਵੀ ਅੱਗ ਲਾ ਕੇ ਨਸ਼ਟ ਹੋ ਜਾਊਗਾ ਸਾਰਾ ਕੁਝ।
ਹਾਂ, ਨਾਲ ਦੀ ਨਾਲ। ਫਿਰ ਹੁਣ ਆਏ ਥੋੜੀ ਇੱਥੇ ਜਾਨਵਰ ਪੰਛੀ ਕੇ ਮਰਜ਼ੀ ਤੁਰਿਆ ਫਿਰੇ, ਚਾਹੇ ਬੰਦੇ ਤੁਰੇ ਫਿਰਦੇ ਰਹਿਣ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ ਬਾਈ।
ਹਾਂ, ਠੀਕ ਹੈ, ਠੀਕ ਹੈ ਬਾਈ।
ਹਾਂ, ਆਹ ਤੇ ਹੁਣ ਇੰਨੇ ਸੀਗੇ, ਇਹ ਜਾਨਵਰਾਂ ਦਾ ਕਿੰਨਿਆਂ ਦਾ ਨੁਕਸਾਨ ਕਰਦੇ ਨੇ, ਹੈਨਾ?
ਹਾਂ ਬਾਈ, ਗੱਲ ਬਾਈ ਦੀ ਯਾਰ ਬਿਲਕੁਲ ਮੈਨੂੰ ਬਹੁਤ ਵਧੀਆ ਲੱਗੀ ਹੈ ਨਾ, ਵੀ ਇਹ ਜਾਨਵਰਾਂ ਦੇ ਪੈਰਾਂ ਦੇ ਵਿੱਚ ਪੈਂਦੇ ਨੇ।
ਹਾਂ
ਤੇ ਸਾਰੇ ਵੀਰ ਇਹ ਐਂ ਕਰਿਆ ਕਰੋ ਜਿਵੇਂ ਬਾਈ ਨੇ ਕਰਿਆ ਹਨਾ, ਵੀ ਅੱਗ ਲਾ ਦਿਆ ਕਰੋ, ਉਹਨਾਂ ਨੂੰ ਨਸ਼ਟ ਕਰਿਆ ਕਰੋ ਯਾਰ। ਤੇ ਆ ਬਾਈ ਨੇ ਹੁਣ ਅੱਗ ਲਾਤੀ ਤੇ ਇਹ ਸਾਰੇ ਨਸ਼ਟ ਹੋ ਜਾਣਗੇ। ਜਾਂ ਇਹਦੇ ਤੇ ਵੀ ਮੰਨ ਲਾ ਖੱਬਲ ਪਾ ਲਈ ਜੇ ਮਨੂ ਨਾ ਹੋਇਆ ਹਨਾ ਮੱਚੇ, ਖੱਬਲ ਪਾ ਕੇ ਮੱਚ ਜੂ ਪਰੇ।
ਹਾਂ ਬਾਈ, ਜੇ ਨਾ ਮੱਚੇ ਫਿਰ ਆਪਾਂ ਖੱਬਲ ਪਾ ਲਾਂਗੇ, ਖੱਬਲ ਪਾ ਲੈਣਾ, ਮਾੜਾ ਧਰ ਲੈਣਾ ਖੱਬਲ।
ਤੇ ਹਾਂ, ਠੀਕ ਹੈ, ਠੀਕ ਹੈ। ਤੇ ਬਾਈ ਯਾਰ ਸਾਰੇ ਵੀਰ ਇਹ ਵੀਰ ਦੀ ਵੀਡੀਓ ਨੂੰ ਹਨਾ ਦੇਖ ਕੇ ਤਾਂ ਸ਼ੇਅਰ ਜ਼ਰੂਰ ਕਰਿਓ ਜੇ ਬਾਈ ਵੀਡੀਓ ਇਹ ਚੰਗੀ ਲੱਗੀ, ਤੇ ਜਾਨਵਰਾਂ ਦੇ ਲਈ ਜ਼ਰੂਰ ਇਹ ਵੀ ਬੇਨਤੀ ਪ੍ਰਵਾਨ ਕਰਨੀ ਯਾਰ ਹਨਾ।
ਹਾਂ, ਹੋਰ ਇੱਕ ਤਾਂ ਵਿਚਾਰੇ ਠੰਡ ਨੇ ਜਾਨਵਰ ਕੁੱਟੇ ਪਏ ਨੇ, ਠੰਡ ਬਾਹਲੀ ਨਜਾਇਜ਼ ਆ।
ਸਹੀ ਗੱਲ ਹੈ।
ਇੱਕ ਹੁਣ ਆਪਾਂ ਰਹਿੰਦੇ ਖੁੰਦੇ ਧਾਗੇ, ਹੁਣ ਕਿਉਂ ਰੇਹ ਸਿੱਟਦੇ ਆ, ਹੁਣ ਟਾਈਮ ਆ ਰੇਹ ਦਾ।
ਹਾਂ ਹਾਂ, ਸਹੀ ਗੱਲ ਹੈ ਬਾਈ, ਇਹ ਵੀਰ ਦੀ ਗੱਲ ਬਿਲਕੁਲ ਸਹੀ ਹੈ ਹਨਾ। ਤੇ ਬਾਈ ਨੇ ਅੱਗ ਲਾਤੀ ਹੈ ਨਾ। ਤੇ ਇਹ ਜੇ ਵੀਡੀਓ ਚੰਗੀ ਲੱਗੀ ਹੈ ਨਾ ਤਾਂ ਸ਼ੇਅਰ ਜ਼ਰੂਰ ਕਰਿਓ ਬਾਈ ਯਾਰ ਹਨਾ।
ਤੇ ਇਹੀ ਸੁਨੇਹਾ ਬਾਈ ਵੀ ਇਹ ਲੋਕਾਂ ਲਈ ਹਨਾ?
ਹਾਂ ਬਾਈ, ਇਹੀ ਸੁਨੇਹਾ ਜੀ, ਮੇਨ ਮੁੱਦਾ ਇਹੀ ਹੈਗਾ ਵੀ ਅੱਗ, ਹਾਂ ਵੀ ਅੱਗ ਲਾ ਦਿਆ ਕਰੋ ਨਾਲ ਦੀ ਨਾਲ, ਵੀ ਜਾਨਵਰਾਂ ਨੂੰ ਨਾ ਖਤਰਾ ਪੈ ਜੇ ਵਿਚਾਰਿਆਂ ਨੂੰ।
ਵੀ ਜਾਨਵਰਾਂ ਦੇ। ਓਕੇ ਬਾਈ, ਓਕੇ ਓਕੇ, ਬਹੁਤ ਬਹੁਤ ਧੰਨਵਾਦ ਬਾਈ ਯਾਰ ਇਹ ਡੈਮੋ ਦੇਣ ਲਈ, ਨਾਲੇ ਬਾਕੀ ਜਾਨਵਰਾਂ ਦੇ ਲਈ ਹਨਾ, ਵੀ ਇਹ ਹਰੇਕ ਬੰਦਾ ਇਦਾਂ ਨਸ਼ਟ ਕਰੋ ਇਹਨਾਂ ਨੂੰ ਹਨਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂ ਹਾਂ,
ਧੰਨਵਾਦ ਬਾਈ। ਚੱਲੀਏ ਮੈਨੂੰ ਫਿਰ।
ਚੱਲ ਬਾਈ ਚੱਲੀਏ ਫਿਰ, ਗੱਟੇ ਗੁੱਟੇ ਧਰ ਲੈਂਦੇ ਆ।
ਚੱਲ ਚੱਲ ਚੱਲ, ਹੋਰ ਚੱਲ।
ਉਹ ਬਾਈ ਮੈਂ ਕਹਿੰਦਾ ਵੀਡੀਓ ਦੇ ਚੱਕਰ 'ਚ ਆਪਾਂ ਧਾਗੇ ਵੀ ਸਾਰੇ ਮਚਾਤੇ, ਇਹਨੂੰ ਬੰਨੀਏ ਕਿਵੇਂ ਹੁਣ?
ਉਹ ਤੁਹਾਡੇ
ਸਾਰੇ ਧਾਗੇ ਮਚਾਤੇ, ਬੰਨਣ ਜੋਕਰਾ ਵੀ ਨੀ ਇੱਕ ਛੱਡਿਆ।
ਉਹ ਤੇਰੀ ਹੁਣ ਕਰਤਾ ਉਹੀ ਕੰਮ।
ਹੋਰ ਹੋਰ ਚੱਲ ਕੋਈ ਨਾ, ਹੋਰ ਕੀ ਆ, ਲੀਰ ਲੂਰ ਪਾੜ ਲੈਂਦੇ ਹਾਂ ਬਾਈ।
ਚੱਲ ਭਾਲਦਾ ਕੋਈ ਨਾ, ਹੱਲ ਕਰਦੇ ਕੋਈ। ਹੋਰ ਕੋਈ ਹੱਲ ਤਾਂ ਕਿਵੇਂ ਕਰੀ ਹੁਣ?
ਹੈਂ ਆਈ ਗੰਢ ਮਾਰ ਲੈਂਦੇ ਜੇ ਵੱਜ ਜੂ, ਐ ਵੀ ਨਹੀਂ ਵੱਜਣੀ ਹੈ ਨਾ, ਗੱਟਾ ਭਰਿਆ ਜ਼ਿਆਦੇ ਆ।
ਚੱਲ ਭਾਲਦੇ ਆ, ਲੀਰ ਹੀ ਭਾਲਦੇ ਆ, ਕੋਈ ਕਰਦੇ ਆ ਹੱਲ ਕੋਈ।
ਕਰਦੇ ਆ ਕੋਈ ਨਾ ਕੋਈ ਇੰਤਜ਼ਾਮ ਤਾਂ ਫਿਰ ਹਨਾ।
ਕੋਈ ਨਾ ਕੋਈ ਨਾ, ਠੀਕ।
ਤੂੰ ਹੀ ਕੰਨੀ ਮਾਰਦੀ।